ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਤੇ ਅੱਜ ਤੁਹਾਨੂੰ ਜੈਡ ਪਲਾਂਟ ਤੋਂ ਅਸੀਂ ਬਹੁਤ ਹੀ ਸੋਹਣੀ ਚੀਜ਼ ਬਣਾਈ ਤੇ ਡਿਜ਼ਾਈਨ ਕੀਤਾ ਵਿਖਾਵਾਂਗੇ। ਤੁਸੀਂ ਪੂਰਾ YouTube ਤੇ ਨਹੀਂ ਵੇਖੀ ਹੋਣੀ। ਇਹ ਆਪਾਂ ਡਬਲ ਯੂ ਬਣਾਇਆ, ਦੇਖੋ। ਇਹ ਡਬਲ ਤੇ ਥੱਲੇ ਤਾਂ ਵਿਖਾਉਣੇ ਤੁਹਾਨੂੰ। ਇਹ ਡਬਲ ਯੂ ਹੈ। ਇਹ ਥੋੜਾ ਥੋੜਾ ਰਹਿੰਦਾ ਹੈ ਤੇ ਇਹਨੂੰ ਆਪਣੇ ਵੀਹ ਕੁ ਦਿਨ ਹੀ ਹੋਏ ਆਪਾਂ ਬਣਾਏ ਨੂੰ। ਇੱਧਰਲੀਆਂ ਪਾਸੇ ਵਾਲੀਆਂ ਤਾਂ ਦੋਨੇ ਕੰਨੀਆਂ ਪੂਰੀਆਂ ਹੋ ਗਈਆਂ ਤੇ ਇਹ ਥੋੜ੍ਹੀ ਜਿਹੀ ਘੱਟ ਹੈ ਬਸ ਦੋਨੇ। ਇਹ ਦੇਖੋ, ਹੁਣ ਦੂਜਾ ਹੈਗਾ ਈ। ਈ ਦੇਖੋ, ਥੱਲੇ ਤੋਂ ਪਹਿਲਾਂ ਵਿਖਾਉਣੇ ਤੁਹਾਨੂੰ। ਇਹ ਵੀ ਹੈ ਪੂਰੀ ਆ ਗਈ, ਇੰਨੀ ਕੁ ਦੋ ਕੁ ਉਂਗਲਾਂ ਘੱਟ ਹੈ ਤੇ ਜਿਹੜੀ ਵਿਚਾਲੜੀ ਆ ਉਹ ਵੀ ਇੰਨੀ ਕੁ ਘੱਟ ਰਹੇਗੀ ਤੇ ਤਾਂ ਵਾਲੀ ਰਹਿੰਦੀ ਹੈ ਬਸ। ਇਹ ਇੱਥੋਂ ਚੱਲ ਪਊਗੀ ਆਪਣਾ, ਇਹ ਵਧਣ ਲੱਗ ਗਿਆ। ਇਹ ਆਪਣਾ ਇੰਨੀ ਵੀਹ ਦਿਨਾਂ ਦੇ ਵਿੱਚ ਹੀ ਇੰਨਾ ਵੱਧ ਗਿਆ ਇੰਚ। ਜੇ ਸਾਡੀ ਵੀਡੀਓ ਪਸੰਦ ਆਈ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਦੇਖੋ, ਇਹ ਬਣਾਈ ਆਪਾਂ ਐਲ, ਇਹ ਸਾਰੀ ਬਣ ਗਈ ਆਪਣੀ ਐਲ ਤਾਂ ਪੂਰੀ ਆਊਗੀ। ਦੇਖੋ ਕੇਰਾਂ ਬਾਅਦ ਚ ਇਹ ਜਿਵੇਂ ਜਿਵੇਂ ਇਹ ਵਧੀ ਜਾਊਗੀ ਤੇ ਸੋਹਣਾ ਸ਼ੇਪ ਆਈ ਜਾਊਗਾ ਇਹਦਾ, ਠੀਕ ਹੈ ਜੀ। ਤੇ ਹੁਣ ਤੁਹਾਨੂੰ ਦਿਖਾਉਣੇ ਆਪਾਂ ਸੀ। ਦੇਖੋ, ਇਹ ਸੀ ਆਪਣੀ ਇੱਧਰੋਂ ਤਾਂ ਇੰਨੀ ਆ ਗਈ ਤੇ ਇਹ ਇੰਨੀ ਰਹਿੰਦੀ ਹੈ। ਦੇਖੋ, ਇਹ ਵਧੀ ਜਾਂਦੀ ਹੈ ਇੱਧਰ। ਇਹ ਜਿਹੜੀ ਸੀ ਹੈ, ਇਹ ਮੈਂ ਪਹਿਲਾਂ ਬਣਾਏ ਸੀ, ਪਹਿਲਾਂ ਮੈਂ ਛੋਟੇ ਬਣਾਏ ਸੀਗੇ, ਹੁਣ ਮੈਂ ਵੱਡੇ ਅਕਸ਼ਰ ਬਣਾਏ ਹੈ। ਉਦੋਂ ਅੱਗੇ ਬਣਾਉਣੇ ਵਿਖਾਉਣੇ ਉਹ ਉਹ ਵੀ ਆਪਣਾ ਇੰਨਾ ਰਹਿੰਦਾ, ਇੰਨਾ ਵਧੀਆ। ਦੇਖੋ, ਇਹ ਇਕੱਠੇ ਹੀ ਬਣਾਏ ਆ ਆਪਾਂ, ਵੀਹ ਦਿਨ ਹੋ ਗਏ ਇੱਕੋ ਜਿਹੇ ਆਪਾਂ ਗਮਲੇ ਲਾਏ। ਪਹਿਲਾਂ ਆਪਣੇ ਛੋਟੇ ਗਮਲਿਆਂ ਦੇ ਵਿੱਚ ਸੀਗੇ, ਅੱਡੋ ਅੱਡੀ ਡੱਬੇ 'ਚ ਸੀ, ਕੋਈ ਕਿਵੇਂ ਸੀਗਾ, ਅਤੇ ਛੋਟੇ ਸੀਗੇ ਅੱਖਰ ਵੀ ਆਪਾਂ ਇਹ ਛੋਟੇ ਬਣਾਏ ਹੋਏ ਸੀਗੇ। ਹੁਣ ਅੱਗੇ ਵਿਖਾਉਣੇ ਤੁਹਾਨੂੰ। ਇਹ ਆਪਣਾ ਪੰਜਵਾਂ ਹੋ ਗਿਆ ਉਹ। ਦੇਖੋ, ਇਹ ਉਹ ਤੇ ਹੁਣ ਐਮ ਹੈ। ਦੇਖੋ, ਥੱਲੇ ਤੋਂ ਵਿਖਾਉਣੇ ਐਮ। ਇਹ ਰਹਿੰਦੀ ਹੈ ਥੋੜ੍ਹੀ ਥੋੜ੍ਹੀ। ਦੇਖੋ, ਇਹ ਦੋ ਦੋ ਇੰਚ ਦਾ ਰਹਿੰਦਾ ਤੇ ਇੱਧਰ ਇਹ ਬਾਹਰ ਰਹਿੰਦੀ ਤੇ ਇੱਧਰ ਇਹ ਦੋ ਇੰਚ ਹੀ ਰਹਿੰਦੀ ਹੈ। ਦੇਖੋ, ਇਹ 'ਚ ਆਪਾਂ ਲਾਈਆਂ ਤਿੰਨ ਡਾਹਣੀਆਂ, ਇੱਕ ਇੱਥੇ ਲਾਈ ਸੀ, ਦੋ ਇੱਕ ਹੀ ਲਾਈ ਸੀ ਇੱਥੇ, ਉਹਦੇ ਦੋ ਮੁੱਢ ਬਣੇ ਹੋਏ ਸੀਗੇ। ਦੇਖੋ, ਆਹ ਦੇਖੋ ਨੇੜੇ ਤੋਂ ਇੱਕ ਆਪਾਂ ਇੱਧਰ ਨੂੰ ਚੜ੍ਹਾਤੀ, ਇੱਕ ਇੱਧਰ ਨੂੰ, ਇੱਕ ਆਪਾਂ ਇੱਥੇ ਲਾਈ। ਦੇਖੋ, ਹੁਣ ਆਪਣੀ ਈ ਫੇਰ ਆ ਗਈ। ਇਹ ਵੀ ਆਪਣੀ ਪਹਿਲਾਂ ਵਾਲੀ ਹੈ। ਦੇਖੋ, ਇਹ ਸਾਰੀਆਂ ਬਣੀਆਂ ਹੋਈਆਂ ਈ, ਇਹ 'ਤੇ ਵੀ ਤੇ ਇਹ 'ਤੇ ਵੀ ਪੂਰੀ। ਇਹ ਬਾਹਲੀ ਫੈਲਰ ਗਈ ਸੀ ਕਿਉਂਕਿ ਮੈਂ ਵੱਡੇ ਗਮਲਿਆਂ 'ਚ ਬਣਾਉਣੀ ਸੀ, ਫਿਰ ਮੈਂ ਇਹਦਾ ਕਟਿੰਗ ਨਹੀਂ ਕੀਤੀ ਸੀ, ਇਹ ਬਾਹਲੀ ਹੋ ਗਈ। ਜਿਹੜੇ ਉਦੋਂ ਆਪਾਂ ਬਣਾਏ ਸੀ ਉਹਨਾਂ ਦੇ ਵਿੱਚੋਂ ਇੱਕ ਤਾਂ ਈ ਬਚੀ ਸੀ ਮੇਰੇ ਕੋਲ, ਇੱਕ ਓ ਬਚਿਆ ਸੀ ਅਤੇ ਇੱਕ ਸੀ ਬਚੀ ਸੀਗੀ।
ਅਤੇ ਹੋ ਸਕਦਾ ਐਲ ਵੀ ਬਚੀ ਹੋਵੇ, ਸੀ ਬਚੀ ਸੀਗੀ, ਤਿੰਨ ਹੀ ਬਚੇ ਸੀਗੇ। ਇਹਨਾਂ ਗਰਮੀ ਨਾਲ ਪੀਲੀਆਂ ਪੱਤੀਆਂ, ਪੀਲਾ ਜਿਹਾ ਹੋ ਗਿਆ ਸੀ ਅਤੇ ਖਰਾਬ ਹੋ ਗਏ ਸੀ। ਪਹਿਲਾਂ ਮੈਂ ਪਿਛਲੇ ਸਾਲ ਬਣਾਏ ਸੀ ਉਹ। ਇਹ ਹੁਣ ਵੀਹ ਦਿਨ ਹੀ ਹੋਏ ਇਹਨਾਂ ਨੂੰ ਬਣਾਇਆ ਨੂੰ। ਇਹ ਤਿੰਨ ਮੇਰੇ ਸੀ ਉਹ ਅਤੇ ਇਹ ਈ ਇਹ ਆਪਣੇ ਪਹਿਲਾਂ ਵਾਲੇ ਆ। ਦੇਖੋ ਇਹਨਾਂ ਦੇ ਮੁੱਢ ਡਾਹਣੀਆਂ ਦੇਖੋ ਪੂਰੀਆਂ ਡਬਲ ਹੈ, ਮੋਟੀਆਂ ਹੋਈਆਂ ਪਈਆਂ। ਇਹ ਪਤਲੀਆਂ ਦੇਖੋ, ਇਹ ਆਪਾਂ ਹੁਣ ਲਾਈਆਂ। ਇਹ ਤਾਂ ਮੈਂ ਕਟਿੰਗ ਕਟਾਈ ਕਰ ਕਰਕੇ ਲਾਈਆਂ ਹੋਈਆਂ। ਦੇਖੋ ਕੋਈ ਮੇਰੇ ਗਰੋਥ ਹੋਈ ਵੀ ਸੀਗੀ ਜਿਨ੍ਹਾਂ ਦੀ। ਦੇਖੋ ਹੁਣ ਤੁਹਾਨੂੰ ਉੱਥੋਂ ਤੋਂ ਵਿਖਾਉਣੇ ਇੱਧਰ। ਅਤੇ ਇਹ ਆਪਾਂ ਵੀ ਘਰ ਦੇ ਫਰੰਟ ਦੇ ਅੱਗੇ ਰੱਖਾਂਗੇ welcome. ਇਹ ਜਦੋਂ ਵਧੀਆ ਬਣ ਗਿਆ ਨਾ ਪੂਰਾ ਅਤੇ ਇਹ ਸਾਰਾ, ਅਤੇ ਫਿਰ ਬਹੁਤ ਸੋਹਣਾ ਬਣੂਗਾ ਇਹ। ਹਜੇ ਤਾਂ ਆਪਾਂ ਵੀਹ ਦਿਨ ਹੀ ਹੋਏ ਇਹਨੂੰ ਬਣਾਏ ਨੂੰ। ਅਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਸਾਡੀ ਵੀਡੀਓ ਕਿਹੋ ਜਿਹੀ ਲੱਗੀ। ਅਤੇ ਇੱਕ ਆਪਾਂ ਇਹ ਬਣਾਇਆ ਦੇਖੋ, ਇਹ ਵਾਲਾ। ਇਹਨੂੰ ਤਾਂ ਮਹੀਨਾ ਕੀ ਹੋਇਆ, ਦੋ ਕੁ ਮਹੀਨੇ ਹੋਏ ਸੀਗੇ ਇਹਨੂੰ ਲਾਏ ਨੂੰ। ਆਪਾਂ ਇਹ 'ਚ ਡਾਹਣੀ ਨੂੰ ਵੀ ਕਟਿੰਗ ਹੀ ਲਾਈ ਸੀ ਦੇਖੋ। ਅਤੇ ਇਹਦੇ ਮੈਂ ਦੋ ਇੱਧਰ ਬਣਾ ਦੇ, ਇੱਕ ਇੱਧਰ ਅਤੇ ਇੱਕ ਇੱਧਰਲੇ ਪਾਸੇ। ਡਾਹਣੇ ਜਿਵੇਂ ਦਰਖਤ ਦੇ ਹੁੰਦੇ ਆ, ਦਰਖਤ ਹੀ ਬਣੂਗਾ। ਅਤੇ ਇਹ ਆਪਾਂ ਇੱਧਰ ਇੱਕ ਇੱਥੇ ਬਣਿਆ। ਇੱਥੇ ਆਪਾਂ ਗੋਲ ਵੀ ਸਿਲਵਰ ਦੀ ਤਾਰ ਲਾ ਕੇ ਅਤੇ ਇੱਥੇ ਆਪਾਂ ਇਹ ਬਣਾਉਣਾ, ਉੱਤੇ ਆਪਾਂ ਦਿਲ ਬਣਾ ਦਿਆਂਗੇ। ਦੇਖੋ ਇਸ ਤਰ੍ਹਾਂ ਇਹਨੂੰ ਥੋੜ੍ਹਾ ਜਿਹਾ ਹੋਰ ਵੱਧ ਜਾਣ ਤੇ ਫਿਰ ਆਪਾਂ ਇਹਤੇ ਦਿਲ ਬਣਾ ਦਿਆਂਗੇ। ਇੱਧਰ ਦੇਖੋ, ਇੱਧਰ ਕਰਕੇ ਤੁਹਾਨੂੰ ਦਿਖਾਉਣੇ ਆ। ਇਹ ਅਲੱਗ ਤਰ੍ਹਾਂ ਦਾ ਡਿਜ਼ਾਈਨ ਬਣੂਗਾ। ਇੱਥੇ ਤਾਂ ਛਤਰੀ ਵਾਂਗੂ ਬਣ ਜਾਊਗਾ। ਆਪਾਂ ਇੱਥੇ ਛਤਰੀ ਵਾਂਗੂ ਬਣਾਉਣਾ। ਦੇਖੋ ਇਹ ਮੈਂ ਤਾਰ ਲਾ ਕੇ ਗੋਲ ਚੱਕਰ ਬਣਾਤਾ। ਇਹਦੇ ਮੈਂ ਕੋਈ ਤਾਰ ਨਹੀਂ ਵੀ ਵਾਇਰਿੰਗ ਨਹੀਂ ਕੀਤੀ, ਵੈਸੇ ਹੀ ਵੈਸੇ ਤਾਰਾਂ ਨਾਲ ਵੀ ਮੈਂ ਨਾ ਤਾਰ ਇੱਥੋਂ ਪਾ ਦੇ ਇੱਧਰ ਡਾਹਣੀ ਕਰਕੇ ਇਹਦੇ ਉੱਤੇ ਤਾਰ ਪਾ ਤੀ ਵੀ ਇੱਧਰ ਵੀ ਨੱਪਤੀ, ਇੱਧਰ ਵੀ ਨੱਪਤੀ, ਅਤੇ ਉਹ ਵੀ ਇੱਥੇ ਫਿਰ ਇਹ ਬਣ ਗਿਆ, ਇੱਧਰ ਨੂੰ ਹੀ ਰਹਿ ਗਿਆ। ਬਣੇ ਤਾਂ ਮੇਰੇ ਕੋਲ ਹੋਰ ਵੀ ਬਹੁਤ ਹੈ, ਮੋਰ, ਦਿਲ ਅਤੇ ਛੋਟੇ ਛੋਟੇ ਦਰਖਤ ਜਿਹੇ ਬਣਾਏ ਵੇ ਆ। ਦਿਲ ਤਾਂ ਮੈਂ ਕਾਫੀ ਬਣਾਏ ਆ, ਤਿਤਲੀ ਬਣਾਈ ਹੈ। ਜੇ ਤੁਸੀਂ ਵੇਖਣਾ ਹੋਇਆ ਤਾਂ ਸਾਨੂੰ ਕਮੈਂਟ ਕਰਕੇ ਦੱਸਿਓ, ਅਗਲੀ ਵੀਡੀਓ ਆਪਾਂ ਬਣਾ ਦਿਆਂਗੇ। ਦੇਖੋ ਇੱਥੇ ਦਿਲ ਬਣੂਗਾ, ਬਹੁਤ ਸੋਹਣਾ ਦਿਲ ਬਣੂਗਾ ਇੱਥੇ। ਇਹ 'ਤੇ ਮੈਂ ਕੋਈ ਤਾਰ ਨਹੀਂ ਲਾਈ, ਮੈਂ ਤਾਰ ਬਸ ਇੱਥੇ ਲਾਈ ਹੈ ਇਹਨਾਂ ਨੂੰ ਨਾ। ਹੁਣ ਮੈਂ ਅੱਜ ਹੀ ਲਾਈ ਹੈ ਤਾਂ ਤਾਰ, ਅਤੇ ਇੱਥੇ ਮੈਂ ਇਹਨਾਂ ਨੂੰ ਸੈੱਟ ਕਰੂੰਗੀ ਸਾਰੇ ਨੂੰ। ਅਤੇ ਜਦੋਂ ਇਹ ਪ੍ਰੋਪਰ ਬਣ ਗਿਆ ਤਾਂ ਫਿਰ ਵੀ ਤੁਹਾਨੂੰ ਦਿਖਾਵਾਂਗੇ, ਇਹਨੂੰ ਟਾਈਮ ਲੱਗੂਗਾ। ਇੱਕ ਹੋਰ ਹੈ ਮੇਰੇ ਕੋਲ ਦਰਖਤ ਦੀ ਤਰ੍ਹਾਂ ਹੀ ਆ ਉਹ। ਦੇਖੋ ਇਹ ਆਪਣਾ ਛੋਟੇ ਜਿਹੇ ਗਮਲੇ ਦੇ ਵਿੱਚ ਹੈ। ਦੇਖੋ ਮੈਂ ਕਟਿੰਗ ਲਾਈ ਸੀਗੀ, ਇਹ ਐਡੀ ਕਟਿੰਗ ਲਾਈ ਸੀਗੀ, ਕਟਾਈ ਕਰਕੇ ਦੇਖੋ ਇਹ ਪਾਸੇ ਫੈਲਰ ਗਿਆ ਕਿੰਨਾ, ਇਹ ਉੱਪਰ ਵੀ ਇੱਥੋਂ ਤੱਕ ਉੱਠ ਗਿਆ।
ਤੇ ਪਾਸੀ ਇਹਨੂੰ ਮੈਂ ਇਸ ਤਰ੍ਹਾਂ ਬਣਾਉਣਾ ਵੀ ਜਿਵੇਂ ਪਹਿਲਾਂ ਮੈਂ ਪਿੱਲਰ ਜਿਹਾ ਬਣਾਉਂਦੀ ਸੀਗੀ, ਫਿਰ ਮੈਂ ਧਾਗੇ ਖੋਲ੍ਹ ਤੇ ਧਾਗੇ ਬੰਨੇ ਸੀ, ਹੁਣ ਮੈਂ ਇਹਦੀਆਂ ਹੀ ਛੱਡੀਆਂ ਹੋਈਆਂ ਟਾਹਣੀਆਂ ਅਤੇ ਇਸ ਤਰ੍ਹਾਂ ਬਣੂਗਾ ਜਿਵੇਂ ਕ੍ਰਿਸਮਸ 'ਤੇ ਹੁੰਦਾ ਦਰਖਤ ਜਾਂ ਉਹ ਬਣਿਆ ਹੁੰਦਾ, ਉਵੇਂ ਬਣ ਜੂ ਦਰਖਤ ਦੀ ਤਰ੍ਹਾਂ ਐਡਾ। ਇਹਦੇ ਜਿੰਨੀ ਇਹ ਮੈਂ ਲਾਈ ਹੈ ਇੱਥੋਂ ਤੱਕਰ ਆ ਗਿਆ, ਫਿਰ ਮੈਂ ਇੱਥੋਂ ਕਟਾਈ ਕਰ ਦੂੰਗੀ ਇਹਦੀ, ਇੱਥੋਂ ਇੱਥੋਂ ਇਹ ਮੂਹਰੋਂ ਕੱਟ ਦੂੰਗੀ, ਫਿਰ ਤਾਂ ਨੂੰ ਨਾ ਵਧੂਗਾ, ਇੰਨਾ ਕੁ ਰਹਿੰਦਾ ਇਹ। ਅਤੇ ਦੇਖੋ ਇਹਦੀਆਂ ਟਾਹਣੀਆਂ, ਅਤੇ ਇਹ ਪੂਰਾ ਅਗਲੇ ਸਾਲ ਨੂੰ ਇਹ ਪੂਰਾ ਵਧੀਆ ਬਣ ਜੂਗਾ। ਅਤੇ ਸਾਡਾ ਜੇ ਇਹ ਬਣਾਉਣ ਦਾ ਤਰੀਕਾ ਤੁਹਾਨੂੰ ਵਧੀਆ ਲੱਗਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ ਦੇਖੋ, ਇਹ ਬਹੁਤ ਸੋਹਣਾ ਲੱਗਦਾ ਦੂਰ ਤੋਂ ਦਿਖਾਉਂਦੇ ਆਪਾਂ। ਇਹਦੀਆਂ ਵੇਖੋ ਟਾਹਣੀਆਂ ਇੰਨੀਆਂ ਇੰਨੀਆਂ ਹੋਈਆਂ ਪਈਆਂ ਅਤੇ ਸਾਰਾ ਸੰਘਣਾ। ਅਤੇ ਜਿਹੜੇ ਮੈਂ ਅੰਦਰ ਲਾਏ ਨਾ, ਮੇਰਾ ਮਹੀਨਾ ਮਹੀਨਾ ਹੋ ਗਿਆ ਐਨ ਵੀ ਇਹ ਕਹਿ ਦਿੰਦੇ ਆ ਵੀ ਛਾਂ ਦੇ ਅੰਦਰ ਨਹੀਂ, ਛਾਂ 'ਚ ਨਹੀਂ ਰਹਿੰਦੇ ਜਾਂ ਅੰਦਰ ਨਹੀਂ ਰਹਿੰਦੇ, ਇਹਨੂੰ ਧੁੱਪ ਜ਼ਰੂਰੀ ਹੈ। ਮੇਰੇ ਮਹੀਨਾ ਹੋ ਗਿਆ ਰੱਖੇ ਨੂੰ ਅੰਦਰ ਅਤੇ ਉਹਦੀ ਕੋਈ ਪੱਤੀ ਨਹੀਂ ਝੜੀ, ਬਹੁਤ ਸੋਹਣੀ ਗਰੋਥ ਹੁੰਦੀ ਹੈ ਉਹਨਾਂ ਦੀ। ਅਤੇ ਜੇ ਵੇਖਣਾ ਹੋਇਆ ਤਾਂ ਤੁਸੀਂ ਸਾਨੂੰ ਕਮੈਂਟ ਕਰ ਦਿਓ। ਉਹ ਵੀ ਉਹ ਮੈਂ ਰਸੋਈ ਦੇ ਅੰਦਰ ਰੱਖਿਆ ਹੋਇਆ, ਦੋ ਰੱਖੇ ਹੋਏ ਆ, ਇੱਕ ਤਾਂ ਮੇਰਾ ਪਹਿਲਾਂ ਦਾ ਵੀ ਲੱਗਿਆ ਹੋਇਆ ਸੀਗਾ, ਵੀ ਕਟਿੰਗ ਹੀ ਲਾਈ ਸੀ ਮੈਂ। ਜਿਹਦੀ ਕਟਾਈ ਕਰਦੀ ਹਾਂ ਨਾ ਮੈਂ, ਉਹਨੂੰ ਉਹ ਨਹੀਂ ਕਰਦੀ ਗੀ ਵੀ ਸੁੱਟਦੀ ਨਹੀਂ ਗੀ, ਕਿਉਂ ਮੇਰਾ ਦਿਲ ਹੀ ਨਹੀਂ ਕਰਦਾ, ਮੈਂ ਉਹਨੂੰ ਲਾ ਹੀ ਦੇਣਾ, ਉਹੀ ਮੇਰੀ ਚੱਲ ਜਾਂਦੀ। ਮੇਰੇ ਕੋਲ ਤਾਂ ਹਜ਼ਾਰਾਂ ਹੀ ਹੋਇਆ ਪਿਆ ਹੁਣ। ਮੈਂ ਇਹ ਨਾ ਮੁੱਲ ਖਰੀਦਿਆ, ਕਿਸੇ ਤੋਂ ਕਟਿੰਗ ਲਾ ਕੇ ਲਿਆਂਦੀ ਕੀ ਲਾਏ ਆ, ਅਤੇ ਬਹੁਤ ਹੀ ਮੇਰੇ ਬਣੇ ਪਏ ਆ ਇਹ। ਮੇਰੇ ਕੋਲ ਮੋਰ ਵੀ ਹੈਗੇ ਆ, ਇੱਕ ਡਬਲ ਮੋਰ ਆ, ਇੱਕ ਮੇਰਾ ਮੋਰ ਪਿਛਲੇ ਸਾਲ ਬਣਾਇਆ ਖਰਾਬ ਹੋ ਗਿਆ। ਅਤੇ ਦੇਖੋ ਤੁਹਾਨੂੰ ਕਿਹੋ ਜਿਹੀ ਲੱਗੀ ਇਹ ਸਾਨੂੰ ਵੀਡੀਓ 'ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਹੁਣ ਅਸੀਂ ਬਸ ਇਹਨੂੰ ਉੱਥੇ ਰੱਖਣਾ ਹੀ ਆ ਵੀ ਮੌਸਮ ਜਿਹਾ ਖਰਾਬ ਸਹੀ ਹੋ ਗਿਆ ਨਾ ਜਦੋਂ ਵੀ ਕਹਿੰਦੇ ਆ ਖਰਾਬ ਹੋਣਾ, ਉਸ ਤੋਂ ਬਾਅਦ ਰੱਖਾਂਗੇ। ਇਹ ਮੇਰੀ ਦੋ ਤਰੀਕ ਦੀ ਵੀਡੀਓ ਅੱਜ ਦੀ, ਅਤੇ ਪੰਜ ਦਿਨ ਕਹਿੰਦੇ ਆ ਨੌ ਤੱਕ ਮੌਸਮ ਖਰਾਬ ਹੋਊ, ਉਸ ਤੋਂ ਬਾਅਦ ਅਸੀਂ ਫਿਰ ਇਹ ਅੱਗੇ ਰੱਖਾਂਗੇ welcome. ਅਤੇ ਬਣ ਕੇ ਬਹੁਤ ਸੋਹਣਾ, ਜਦੋਂ ਭਰ ਗਿਆ ਬਹੁਤ ਸੋਹਣਾ ਲੱਗੂਗਾ। ਮੈਨੂੰ ਤਾਂ ਬਹੁਤ ਹੀ ਸੋਹਣਾ ਲੱਗਦਾ, ਜੇ ਤੁਹਾਨੂੰ ਲੱਗਿਆ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਅਤੇ ਜੇ ਤੁਸੀਂ ਮੋਰ ਵਗੈਰਾ ਵੇਖਣੇ ਹੋਏ ਤਿਤਲੀ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਦਿਓ, ਠੀਕ ਹੈ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਅਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਓ।